ਦਰਿਆ ਬਿਆਸ ਦੇ ਵਿੱਚ ਇੱਕ ਵਾਰੀ ਫੇਰ ਇਸ ਵਾਰ ਕਾਫੀ ਹੜ੍ਹ ਵਰਗੇ ਹਾਲਾਤ ਬਣੇ ਪਏ ਆ, ਜਿਸ ਕਾਰਨ ਹਲਕਾ ਕਾਦੀਆਂ ਦੇ ਵੀ ਪਿੰਡ ਕੁਝ ਪ੍ਰਭਾਵਿਤ ਹੋਏ ਆ। ਦਰਿਆ ਬਿਆਸ ਕੰਢੇ ਵਸਦੇ ਪਿੰਡ ਫੱਤੂ ਬਰਕਤ ਦੇ ਕਾਫੀ ਘਰ ਜਿਹੜੇ ਆ, ਉਹ ਹੜ੍ਹ ਕਾਰਨ ਪ੍ਰਭਾਵਿਤ ਹੋਏ ਆ। ਇਸ ਪਿੰਡ ਦੇ ਵਿੱਚ ਹਲਕਾ ਕਾਦੀਆਂ ਦੇ ਇੰਚਾਰਜ ਜਗਰੂਪ ਸਿੰਘ ਸੇਖਵਾਂ ਬਣਦੀ ਮਦਦ ਲੈ ਕੇ ਆਏ ਆ। ਉਹਨਾਂ ਦੇ ਸਾਥੀ ਔਰ ਉਹਨਾਂ ਦੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਫੱਤੂ ਬਰਕਤ ਪਿੰਡ ਦੇ ਵਿੱਚ ਜਿੱਥੇ ਆਮ ਲੋਕਾਂ ਨੂੰ ਸਹਾਇਤਾ ਦਿੱਤੀ ਆ, ਉੱਥੇ ਪਸ਼ੂਆਂ ਵਾਸਤੇ ਵੀ ਸੁੱਕੇ ਚਾਰੇ ਦਾ ਪ੍ਰਬੰਧ ਕੀਤਾ। ਆਓ ਦੇਖਦੇ ਇਹਨਾਂ ਆਗੂਆਂ ਨੇ ਕੀ ਕੀ ਪ੍ਰਬੰਧ ਕੀਤੇ ਆ ਔਰ ਲੋਕਾਂ ਦਾ ਕੀ ਕਹਿਣਾ।
ਭਾਈ, ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਹੋ ਬੇਟ ਦੇ ਇਲਾਕੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪਰਸੋਂ ਇਹਨਾਂ ਪਿੰਡਾਂ ਦਾ ਸਾਡੇ ਕੈਬਨਿਟ ਮਿਨਿਸਟਰ ਗੋਇਲ ਸਾਹਿਬ ਨਾਲ ਦੌਰਾ ਕੀਤਾ ਸੀਗਾ ਔਰ ਇੱਥੇ ਮੰਗ ਆਈ ਸੀਗੀ ਕਿ ਡੰਗਰਾਂ ਦਾ ਜਿਹੜਾ ਚਾਰਾ ਵਾ ਜਾਂ ਉਹਨਾਂ ਦੀ ਫੀਡ ਜਿਹੜੀ ਆ, ਉਹਦੀ ਜਿਹੜੀ ਆ ਬੜੀ ਕਿੱਲਤ ਆ। ਤਕਰੀਬਨ 400-500 ਡੰਗਰ ਜਿਹੜਾ ਵਾ, ਉਹਦੇ ਲਈ ਪ੍ਰਬੰਧ ਦੀ ਲੋੜ ਆ। ਸੋ ਅੱਜ ਅਸੀਂ ਤਕਰੀਬਨ 200 ਫੀਡ ਲੈ ਕੇ ਆਏ ਆ ਔਰ 30 ਜਿਹੜੀਆਂ ਬੋਰੀਆਂ ਨੇ ਉਹ ਪੰਜਾਬ ਸਰਕਾਰ ਵੱਲੋਂ ਆ, ਬਾਕੀ 150 ਜਿਹੜੀ ਆ ਉਹ ਸਾਡੇ ਜਿਹੜੇ ਸਰਪੰਚ ਸਾਹਿਬਾਨ ਨੇ, ਅਸੀਂ ਸਾਰਿਆਂ ਨੇ, ਜੋ ਸਾਡੀ ਆਮ ਆਦਮੀ ਪਾਰਟੀ ਦੀ ਕਾਦੀਆਂ ਹਲਕੇ ਦੇ ਸਾਡੇ ਸਰਪੰਚ ਨੇ ਜਾਂ ਸੀਨੀਅਰ ਲੀਡਰ ਨੇ, ਉਹਨਾਂ ਨੇ ਅਸੀਂ ਦਸਵੰਧ ਕੱਢ ਕੇ ਤੇ ਇਹ ਸਾਰੀ ਫੀਡ ਦਾ ਅਸੀਂ ਪ੍ਰਬੰਧ ਕੀਤਾ ਵਾ ਔਰ ਸਾਰੇ ਹੀ ਲਿਸਟਾਂ ਬਣਾ ਕੇ ਬੜੇ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਆਪਣੇ ਮੋਹਤਬਰਾਂ ਦੀਆਂ ਡਿਊਟੀਆਂ ਲਾਈਆਂ ਨੇ ਕਿ ਜਿਹੜੇ ਜਿਹੜੇ ਲੋੜਵੰਦ ਨੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਜਿਹੜਾ ਵਾ ਉਹਨਾਂ ਦੇ ਘਰਾਂ ਦੇ ਤੱਕ ਜਿਹੜਾ ਵਾ ਇਹ ਸਾਰਾ ਪ੍ਰਬੰਧ ਜਿਹੜਾ ਪਹੁੰਚਾਇਆ ਜਾਵੇ।
ਕਈ ਘਰ ਸਰ ਪਾਣੀ ਵਿੱਚ ਡੁੱਬੇ ਆ, ਉਹਨਾਂ ਵਾਸਤੇ ਕੀ ਕਰ ਰਹੇ ਹੋ?
ਜਿਹੜੇ ਘਰ ਪਾਣੀ 'ਚ ਡੁੱਬੇ ਆ, ਉਹ ਜਦੋਂ ਪਾਣੀ ਥੱਲੇ ਚਲੇ ਜਾਂਦਾ, ਉਹਨਾਂ ਦੀਆਂ ਗਰਦੌਰੀਆਂ ਕਰਾ ਰਹੇ ਆ। ਜਿੱਥੇ ਕੋਈ ਛੱਤਾਂ ਪੈਣ ਵਾਲੀਆਂ ਨੇ, ਜਿਹੜੇ ਘਰ ਬਾਰਿਸ਼ ਨਾਲ ਡਿੱਗ ਗਏ ਆ, ਉਹਨਾਂ ਦੀਆਂ ਗਰਦੌਰੀਆਂ ਕਰਾ ਕੇ, ਉਹਨਾਂ ਨੂੰ ਗ੍ਰਾਂਟ ਦੇ ਕੇ ਉਹਨਾਂ ਦੀਆਂ ਘਰਾਂ ਦੀਆਂ ਜਿਹੜੀਆਂ ਛੱਤਾਂ ਪਵਾਈਆਂ ਜਾਣਗੀਆਂ। ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ ਵਾ, ਕਮਾਦ ਦਾ ਹੋਇਆ ਵਾ ਜਾਂ ਝੋਨੇ ਦਾ ਹੋਇਆ ਵਾ, ਉਹਦੀਆਂ ਵੀ ਗਰਦੌਰੀਆਂ ਜਿਹੜੀਆਂ, ਜਦੋਂ ਪਾਣੀ ਥੱਲੇ ਚਲਾ ਜਾਂਦਾ, ਗਰਦੌਰੀਆਂ ਕਰਾ ਕੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਵੀ ਦਿੱਤਾ ਜਾਵੇ।
ਧੰਨਵਾਦ ਸਰ ਜੀ। ਠੀਕ ਹੈ ਜੀ। ਹਾਂਜੀ, ਹਾਂਜੀ।